ਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਨਾਮ ਕੁਲਵਿੰਦਰ ਸਿੰਘ ਜੀ।
ਪਿੰਡ?
ਭਗਵਾਨ।
ਜ਼ਿਲ੍ਹਾ?
ਲੁਧਿਆਣਾ ਜੀ।
ਠੀਕ ਹੈ ਜੀ। ਹਾਂਜੀ ਬਾਈ, ਆਪਣੋਂ ਕਿੰਨੀਆਂ ਗਾਵਾਂ ਲੈ ਕੇ ਆਏ ਮੇਲੇ ਤੇ ਅੱਜ ਤੁਸੀਂ?
ਆਪਾਂ ਵੀਰ ਜੀ 10 ਲੈ ਕੇ ਆਏ।
10 ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਠੀਕ ਹੈ ਜੀ। ਮਾੜਾ ਦੱਸੋਗੇ ਜਾਣਕਾਰੀ ਕਿਹੜੀ ਆ?
ਹਾਂਜੀ, ਹਾਂਜੀ।
ਚੱਲ ਪਈ ਜੀ।
ਇਹ ਜਾਗਰੂਕ ਸੀਮਨ ਦੀ ਵੱਛੀ ਵੀਰ ਜੀ।
ਹਾਂਜੀ।
ਲੂਣ ਵੱਛੀ ਆ, ਮਿਲਕ ਟੀਥ ਹੈ ਜੀ ਇਹ।
ਹਾਂਜੀ।
ਪਹਿਲਾ ਸੂਆ ਜਾਣੀ।
ਠੀਕ ਹੈ ਜੀ।
ਤੇ ਇਹ ਵੀ ਇਹਦੇ ਨਾਲ ਦੀ ਇੱਕੋ ਸੀਮਨ ਨੇ, ਮਿਲਕ ਟੀਥ ਹੈ ਵੀ।
ਠੀਕ ਹੈ ਜੀ।
ਤੇ ਇਹ ਵੀ।
ਠੀਕ ਹੈ ਜੀ।
ਇਹ ਸ਼ੈਵਰਲੇਟ ਦੇ ਵੀਰ ਜੀ।
ਹਾਂਜੀ।
ਤੇ ਇਹ ਵੀ, ਇਹ ਸੈਕੰਡ ਵਿਆਹ ਤੋਂ ਦੂਸਰੇ।
ਇੱਕ ਮਿੰਟ, ਇਹਦੇ ਬਾਰੇ ਦੱਸੋ ਜੀ ਸਾਰਾ।
ਹਾਂਜੀ, ਹਾਂਜੀ।
ਠੀਕ ਹੈ ਜੀ। ਲਓ ਭਰਾ, ਠੀਕ ਆ, ਦੂਜੀ ਵੀ ਦੇਖ ਸਕਦੇ ਹੋ, ਲੇਵਾ ਲੂਵਾ ਕਰਮਾਂ ਵਾਲੀ ਦਾ। ਕਿੰਨੇ ਕਿੰਨੇ ਟਾਈਮ ਦੇ ਹੋ ਗਏ ਬਾਈ ਦੋਨੇ ਇਹ?
ਇਹ ਵੀ ਇਹ ਹੋ ਗਏ 2.5-2.5 ਸਾਲ ਦੇ ਹੋ ਗਏ।
2.5-2.5 ਸਾਲ ਦੇ। ਠੀਕ।
ਹਾਂਜੀ।
ਠੀਕ। ਦੋਨੇ 2.5-2.5 ਸਾਲ।
2.5 ਸਾਲ, ਹਾਂ।
ਹਾਂ, ਤੀਜੀ ਦੀ ਦੱਸੋ ਜੀ ਜਾਣਕਾਰੀ।
ਇਹ 2 ਸਾਲ ਦੀ ਵੀਰ ਜੀ ਇਹ।
ਠੀਕ ਹੈ ਜੀ।
ਇੱਕ ਸੀਮਨ ਇੱਕੋ ਦੀ ਨੇ, ਜਾਗਰੂਕ ਦੇ ਨੇ ਵਾਈਫ ਦੇ।
ਹਾਂਜੀ।
ਤੇ
ਇਹ ਦੁੱਧ ਕਿੰਨਾ ਕੁ ਦਿੰਦੀ ਹੈ ਜੀ ਵੈਸੇ?
ਇਹ ਦੁੱਧ ਹੈ 24 ਲੀਟਰ ਜੀ ਇਹਦੇ ਥੱਲੇ।
ਠੀਕ ਹੈ ਜੀ।
ਹਾਂਜੀ।
ਇਹ ਸੂਈ ਵੀ ਹੈ ਜੀ?
ਇਹ ਹੁਣੇ ਸੂਈ ਹੈ, ਇਹ 15-20 ਦਿਨ ਦੇ ਭਾਲਾ ਚ। ਵੱਛੀ ਹੈ ਜੀ ਮਗਰ ਇਹਦੇ।
ਬਹੁਤ ਸੋਹਣਾ ਫੇਸ ਕੁਆਲਿਟੀ ਦੇਖ ਸਕਦੇ ਹੋ।
ਹਾਂਜੀ, ਹਾਂਜੀ।
ਲੇਵਾ ਲੂਵਾ ਦੇਖ ਸਕਦੇ ਹੋ। ਹਾਂਜੀ, HF ਦਾ ਦੱਸੋ ਜੀ।
HF ਇਹ ਦੂਜੇ ਸੂਏ ਜੀ।
ਹਾਂਜੀ।
ਇਹਦੇ ਥੱਲੇ 32-33 ਲੀਟਰ ਦੁੱਧ ਹੈ ਜੀ।
ਠੀਕ ਹੈ ਜੀ, ਕੱਦ ਕੁੱਦ ਬਹੁਤ ਵੱਡਾ।
ਹਾਂਜੀ, ਹਾਂਜੀ।
ਠੀਕ ਹੈ ਜੀ।
ਇਹ ਪਹਿਲੇ ਹੈ ਜੀ, ਇਹ ਕੌਮੈਨ ਦੀ, ਵਰਲਡ ਵਾਈਡ ਦੇ ਸੀਮਨ ਦੀ।
ਅੱਛਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ।
ਇਹ ਹੈਗੀ ਹੈ ਜੀ ਰਮਾਡਾ ਦੀ।
ਅੱਛਾ ਜੀ, ਰਮਾਡਾ ਦੀ।
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ।
ਇਹ ABS ਦੇ।
ਠੀਕ ਹੈ ਜੀ।
ਇਹ CRI ਦਾ ਸੀਮਨ ਸੀਗਾ ਜੀ, ਆਹ ਜਿਹੜੀ ਇਹ ਵਛੜੀ ਹੈ।
ਠੀਕ ਹੈ, CR ਦਾ।
ਹਾਂ, CRI ਦਾ, ਇਹ ਵੀ ਜਰਸੀ ਹੈ ਜੀ।
ਤੇ ਆਹ ਵੱਛੀ ਹੈ ਵੀਰੇ?
ਹਾਂ ਜੀ, ਇਹ ਕੌਮੈਨ ਦੀ ਵੱਛੀ, ਵਰਲਡ ਵਾਈਡ ਦੇ ਸੀਮਨ ਦੀ।
ਕੋਈ ਨਹੀਂ। ਆਪਾਂ ਬਈ ਜੇ ਕਿਸੇ ਨੇ ਚਾਹੀਦੀ ਹੁੰਦੀ ਆ ਤਾਂ ਸੇਲ ਵੀ ਕਰ ਦਿੰਦੇ ਹੋ?
ਕਰ ਦਾਂਗੇ, ਹਾਂਜੀ, ਹਾਂਜੀ, ਹਾਂਜੀ।
ਇਹਨਾਂ ਚ ਹੀ ਕਰ ਦੋਗੇ?
ਇਹਨਾਂ ਚੋਂ ਵੀ ਕਰ ਦਾਂਗੇ, ਹਾਂਜੀ, ਹਾਂਜੀ।
ਠੀਕ ਹੈ ਜੀ। ਉਹ ਪਰਲੀਆਂ ਵੀ ਉਠਾ ਸਕਦੇ ਹੋ?
ਹਾਂਜੀ, ਉਠਾ ਦੇ, ਉਹ ਉਠਾ ਦੀ ਬੜੀਆਂ ਪਰ।
ਹਾਂਜੀ ਬਈ, ਵੱਡੀ ਗਾਂ ਦੀ ਜਾਣਕਾਰੀ ਦਿਓ ਜੀ।
ਹਾਂਜੀ, ਵੱਡੀ ਗਾਂ 60 ਲੀਟਰ ਚੱਲਦੀ ਜੀ ਆਪਣੀ।
60 ਲੀਟਰ ਦੇ?
ਹਾਂਜੀ, ਹਾਂਜੀ।
ਤੇ ਕਿਹੜੇ ਦਾ ਟੀਕਾ ਜੀ ਇਹ?
ਇਹ CRB ਦਾ ਜੀ।
CRB ਦਾ।
ਹਾਂਜੀ, ਹਾਂਜੀ।
ਠੀਕ ਹੈ ਜੀ, 32 ਲੀਟਰ, ਠੀਕ ਹੈ ਜੀ। ਲੋ ਭਰਾ, ਕੱਦ ਬੈਠ ਦੇਖ ਸਕਦੇ ਹੋ, ਤਕਰੀਬਨ ਸਾਰੀਆਂ ਗਾਵਾਂ ਤੋਂ ਵੱਡੀ ਆ ਇਹ। ਇਹ ਵੀ ਸੇਲ ਕਰ ਦੋਗੇ ਜੀ ਕਰਨੀ?
ਹਾਂਜੀ, ਹਾਂਜੀ, ਹਾਂਜੀ।
ਕਰ ਦੋਗੇ ਜੀ?
ਇਹ ਵੀ ਕਰ ਦਾਂਗੇ।
ਠੀਕ ਹੈ। ਤੇ ਆਹ ਵੀ ਦੂਜੀ ਦੇ ਦੱਸੋ ਜਾਣਕਾਰੀ।
ਇਹ ਵੀ CRB ਦਾ ਜੀ।
ਇਹ ਵੀ CRB ਦਾ?
ਜੀ ਹਾਂਜੀ, ਇਹ ਤਿੰਨੋਂ CRB ਦੇ ਨੇ ਜੀ।
ਅੱਛਾ, ਤਿੰਨੋਂ CRB ਉਹਦੇ ਬੱਚੇ ਆ ਜੀ?
ਨਹੀਂ, ਨਹੀਂ, ਇਹ ਭੈਣਾਂ ਹੀ ਨੇ।
ਭੈਣਾਂ ਹੀ, ਠੀਕ ਹੈ।
ਹਾਂਜੀ, ਹਾਂਜੀ।
ਲੋ ਭਰਾ, ਚੈੱਕ ਕਰ ਸਕਦੇ ਹੋ ਬਾਈ ਕੋਲ ਟੌਪ ਦੀ ਗਾਂ ਤੇ ਕੱਦ ਬੈਠ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ ਸੋਹਣਾ। ਤੇ ਬਾਈ ਕਹਿੰਦਾ ਸੇਲ ਵੀ ਕਰ ਦਾਂਗੇ, ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਭਰਾ ਸਕਰੀਨ ਤੇ ਲਾਵਾਂਗੇ, ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। ਓਕੇ।